ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਜਿੱਥੇ ਆਪਾਂ ਗੁਰੂ ਦੀ ਬਾਣੀ ਜਪਦੇ ਹਾਂ, ਨਾਮ ਸਿਮਰਨ ਕਰਦੇ ਹਾਂ, ਤੇ ਗੁਰੂ ਦੀ ਬਾਣੀ ਦੇ ਨਾਮ ਸਿਮਰਨ ਦੇ ਨਾਲ ਨਾਲ ਗੁਰੂ ਘਰ ਦੇ ਵਿੱਚ ਹੱਥਾਂ ਨਾਲ ਸੇਵਾ ਕਰਨ ਦਾ ਵੀ ਬਹੁਤ ਬਹੁਤ ਜ਼ਿਆਦਾ ਮਹਾਤਮ ਹੈ। ਹੱਥੀਂ ਸੇਵਾ ਕਰਨ ਨਾਲ ਗੁਰੂ ਸੱਚੇ ਪਾਤਸ਼ਾਹ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਹਨ ਔਰ ਮਨ ਇੱਛੇ ਫਲ ਬਖਸ਼ਦੇ ਹਨ। ਸੇਵਾ ਕਰਨ ਦੇ ਨਾਲ ਦੇ ਨਾਲ ਸਰੀਰਕ ਰੋਗ ਵੀ ਬਹੁਤ ਦੂਰ ਹੁੰਦੇ ਹਨ, ਕਿਉਂਕਿ ਸੇਵਾ ਹੈ ਜਿਹੜੀ ਇਹ ਸਰੀਰਕ ਰੋਗ ਜੋ ਆਉਂਦੇ ਨੇ ਉਹਨਾਂ ਨੂੰ ਕੱਟ ਦਿੰਦੀ ਹੈ ਸੇਵਾ, ਗੁਰਮੁਖ ਪਿਆਰਿਓ। ਤੇ ਗੁਰੂ ਸੱਚੇ ਪਾਤਸ਼ਾਹ ਆਪਣੀ ਦ੍ਰਿਸ਼ਟੀ ਪਾ ਕੇ ਸੰਕਟ ਦੂਰ ਕਰਦੇ ਹਨ। ਨਾਨਕ ਨਦਰੀ ਨਦਰ ਨਿਹਾਲ। ਗੁਰਬਾਣੀ ਦਾ ਫਰਮਾਨ ਹੈ, ਭਾਈ ਗੁਰਦਾਸ ਜੀ ਕਹਿੰਦੇ ਹਨ, ਬਿਨ ਸੇਵਾ ਹੱਥ ਪੈਰ ਹੋਰ ਨਿਹਫਲ ਕਰਨੀ। ਵੀ ਬੰਦੇ ਦੇ, ਮਨੁੱਖਾ ਦੇਹੀ ਦੇ ਹੱਥ ਪੈਰ ਨੇ ਜਿਹੜੇ, ਇਹ ਸੇਵਾ ਕਰਨ ਤੋਂ ਬਿਨਾਂ ਇਹ ਨਿਹਫਲ ਨੇ, ਬੇਅਰਥ ਨੇ। ਇਸ ਕਰਕੇ ਗੁਰੂ ਘਰ ਵਿੱਚ ਸੇਵਾ ਹੱਥਾਂ ਦੇ ਨਾਲ ਕਰੀ ਬਹੁਤ ਹੀ ਜ਼ਿਆਦਾ ਮਹਾਤਮਾ ਰੱਖਦੀ ਹੈ। ਸੋ ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਭਾਈ ਲਹਿਣਾ ਜੀ ਬੈਠੇ ਸਨ, ਜੋ ਕਿ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਬਣੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਭਾਈ ਲਹਿਣਾ ਜੀ ਕਹਿਣ ਲੱਗੇ, ਮਹਾਰਾਜ ਜੇ ਆਗਿਆ ਹੋਵੇ ਮੈਂ ਥੋੜ੍ਹਾ ਜਿਹਾ ਦੂਰ ਜਾ ਕੇ ਟਹਿਲ ਆਵਾਂ, ਸੈਰ ਕਰ ਆਵਾਂ। ਗੁਰੂ ਸਾਹਿਬ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਲਹਿਣਾ ਜੀ ਨੂੰ ਆਗਿਆ ਦੇ ਦਿੱਤੀ। ਜਦੋਂ ਭਾਈ ਲਹਿਣਾ ਜੀ ਕੁਛ ਕੁ ਦੂਰੀ ਤੇ ਗਏ, ਕੀ ਦੇਖਦੇ ਹਨ, ਇੱਕ ਮੁਰਦਾ ਪਿਆ ਹੈ ਔਰ ਮੁਰਦੇ ਦੇ ਥੋੜ੍ਹੀ ਦੂਰ ਬੈਠਾ ਇੱਕ ਬਘਿਆੜ ਆਇਆ, ਉੱਠ ਕੇ ਉਸ ਮੁਰਦੇ ਨੂੰ ਖਾਣਾ ਚਾਹੁੰਦਾ ਹੈ। ਪਰ ਜਦੋਂ ਹੀ ਖਾਣ ਲੱਗਦਾ ਹੈ ਬਘਿਆੜ, ਤਾਂ ਉਹਦੇ ਹੱਥਾਂ ਨੂੰ ਸੁੰਘਦਾ ਹੈ, ਹੱਥਾਂ ਨੂੰ ਸੁੰਘ ਕੇ ਪਿੱਛੇ ਹਟ ਜਾਂਦਾ ਹੈ ਬਘਿਆੜ। ਫਿਰ ਉਹ ਉਹਦੀਆਂ ਹੱਥਾਂ ਨੂੰ ਚੁੰਮਦਾ ਹੈ, ਵਾਹਿਗੁਰੂ ਹੱਥਾਂ ਨੂੰ ਸੁੰਘਦਾ ਹੈ ਤੇ ਪਿੱਛੇ ਹਟ ਜਾਂਦਾ ਹੈ। ਫਿਰ ਮੂੰਹ ਨੂੰ ਸੁੰਘਦਾ ਹੈ, ਇਸ ਤਰ੍ਹਾਂ ਕੰਨਾਂ ਨੂੰ ਸੁੰਘਦਾ ਹੈ, ਮੱਥੇ ਨੂੰ ਸੁੰਘਦਾ ਹੈ।
ਪਰ ਉਹ ਖਾਂਦਾ ਨਹੀਂ, ਖਾ ਕੇ ਪਿੱਛੇ ਹੋ ਕੇ ਬਘਿਆੜ ਉਦਾਸ ਹੋ ਕੇ ਬਹਿ ਜਾਂਦਾ ਹੈ। ਕੁਛ ਚਿਰਾਂ ਬਾਅਦ ਉੱਠ ਕੇ ਚਲਾ ਜਾਂਦਾ ਹੈ, ਖਾਧਾ ਨਹੀਂ। ਜਦੋਂ ਭਾਈ ਲਹਿਣਾ ਜੀ ਇਹ ਸਭ ਦੇਖ ਕੇ ਆਏ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਅੱਗੇ ਬੇਨਤੀ ਕੀਤੀ, ਸਤਿਗੁਰੂ ਮੈਂ ਇੱਕ ਕੌਤਕ ਦੇਖਿਆ ਕਿ ਜਿਹੜਾ ਬਘਿਆੜ ਹੈ ਉਹ ਮਾਸ ਦਾ ਖਾਣ ਦਾ ਸ਼ੌਕੀਨ ਹੈ, ਮਾਸ ਖਾ ਕੇ ਉਹਨੂੰ ਰੱਜ ਆਉਂਦਾ ਹੈ, ਮਾਸ ਹੀ ਇਹਦਾ ਭੋਜਨ ਹੈ। ਸੋ ਮੈਂ ਦੇਖਿਆ ਇੱਕ ਮਨੁੱਖ ਮਰਿਆ ਪਿਆ ਸੀ, ਪਰ ਉਹ ਬਘਿਆੜ ਨੇ ਖਾਧਾ ਨਹੀਂ ਤੇ ਪੈਰਾਂ ਨੂੰ ਸੁੰਘ ਕੇ ਛੱਡ ਗਿਆ, ਹੱਥਾਂ ਨੂੰ ਸੁੰਘ ਕੇ ਛੱਡ ਗਿਆ, ਮੱਥੇ ਨੂੰ ਸੁੰਘ ਕੇ ਛੱਡ ਗਿਆ ਤੇ ਕੰਨਾਂ ਨੂੰ ਸੁੰਘ ਕੇ ਹਟ ਗਿਆ, ਮੂੰਹ ਨੂੰ ਸੁੰਘ ਕੇ ਹਟ ਗਿਆ। ਕਿਉਂ ਨਹੀਂ ਖਾਧਾ ਮਹਾਰਾਜ, ਦੱਸੋ, ਕਿਰਪਾ ਕਰੋ, ਇਹ ਕੈਸਾ ਕੌਤਕ ਹੈ? ਸੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਥੋੜ੍ਹਾ ਕੁ ਮੁਸਕਰਾਏ ਔਰ ਕਹਿਣ ਲੱਗੇ, ਭਾਈ ਲਹਿਣਾ ਜੀ, ਇਹ ਬਘਿਆੜ ਹੈ ਔਰ ਇਸ ਨੂੰ ਸੋਝੀ ਹੈ ਕਿ ਕੀ ਖਾਣਾ ਹੈ ਕੀ ਨਹੀਂ ਖਾਣਾ। ਕਿਵੇਂ ਮਹਾਰਾਜ? ਗੁਰੂ ਸਾਹਿਬ ਕਹਿਣ ਲੱਗੇ, ਇਹ ਜਿਹੜਾ ਮਨੁੱਖ ਸੀ ਨਾ, ਇਹਦਾ ਜਿਹੜੀ ਦੇਹੀ ਹੈ ਇੰਨੀ ਜ਼ਿਆਦੇ ਭ੍ਰਿਸ਼ਟ ਸੀ, ਇੰਨੀ ਜ਼ਿਆਦੇ ਦੋਸ਼ੀ ਸੀ ਕਿ ਜਾਨਵਰ ਵੀ ਇਹਨੂੰ ਖਾਣਾ ਨਹੀਂ ਚਾਹੁੰਦੇ, ਕਿਉਂਕਿ ਇਹਦਾ ਮਾਸ ਖਾਣ ਵਾਲੇ ਦੀ ਅਗਲੀ ਜੂਨੀ ਸੀ ਜਿਹੜੀ ਉਹ ਵਿਗੜ ਜਾਣੀ ਸੀ। ਇਹ ਬਹੁਤ ਹੀ ਮੰਦੀ ਦੇਹੀ ਸੀਗੀ, ਕਿਉਂਕਿ ਪੈਰਾਂ ਨੂੰ ਸੁੰਘ ਕੇ ਪਿੱਛੇ ਮੁੜਿਆ ਬਘਿਆੜ, ਇਹਦੇ ਪੈਰ ਖਾਣ ਦੇ ਯੋਗ ਨਹੀਂ ਸਨ। ਇਹ ਪੈਰਾਂ ਨਾਲ ਕਦੇ ਚੱਲ ਕੇ ਸੰਗਤ ਵਿੱਚ ਨਹੀਂ ਗਿਆ ਸੀ, ਚੰਗੇ ਰਾਹ ਤੇ ਇਹਦੇ ਪੈਰ ਕਦੇ ਚੱਲੇ ਨਹੀਂ ਸਨ। ਫਿਰ ਹੱਥਾਂ ਨੂੰ ਸੁੰਘ ਕੇ ਬਘਿਆੜ ਕਿਉਂ ਮੁੜਿਆ? ਹੱਥਾਂ ਨਾਲ ਇਹਨੇ ਕਿਸੇ ਦੀ ਮਦਦ ਨਹੀਂ ਕੀਤੀ ਸੀ, ਕੋਈ ਕਦੇ ਹੱਥਾਂ ਦੇ ਨਾਲ ਪੁੰਨ ਦਾਨ ਨਹੀਂ ਕੀਤਾ ਸੀ। ਮੱਥਾ ਇਹਨੇ, ਸਿਰ ਇਹਨੇ ਕਿਸੇ ਨੂੰ ਨਿਵਾਇਆ ਨਹੀਂ ਸੀਗਾ, ਕਦੇ ਮਸਤਕ ਨਹੀਂ ਟੇਕਿਆ ਸੀ, ਸਿਰ ਨਹੀਂ ਝੁਕਾਇਆ ਸੀ, ਹੰਕਾਰੀ ਸੀ, ਹਮੇਸ਼ਾ ਆਪਣੀ ਧੌਣ ਉੱਚੀ ਰੱਖਦਾ, ਨੀਵਾਂ ਹੋਣਾ ਜਾਣਦਾ ਨਹੀਂ ਸੀ ਚੰਗੇ ਪੁਰਸ਼ਾਂ ਮੂਹਰੇ। ਸੋ ਅੱਖਾਂ ਦੇ ਨਾਲ ਇਹਨੇ ਸਾਧ ਸੰਗਤ ਦੇ ਦਰਸ਼ਨ ਨਾ ਕੀਤੇ, ਨਾ ਕਿਸੇ ਗ੍ਰੰਥ ਪੋਥੀ ਦੇ ਦਰਸ਼ਨ ਕੀਤੇ ਸਨ। ਕੰਨਾਂ ਦੇ ਨਾਲ ਇਹਦੇ ਇਹਨੇ ਬਾਣੀ ਨਾ ਭਜਨ, ਨਾ ਕੋਈ ਪਰਮਾਤਮਾ ਦੇ ਰਾਹ ਦੀ ਕਵਿਤਾ ਸੁਣੀ, ਨਾ ਪਰਮਾਤਮਾ ਦਾ ਪਿਆਰ ਵਾਲਾ ਕੋਈ ਇਹਨੇ ਕਦੇ ਗੀਤ ਸੁਣਿਆ। ਇਸ ਕਰਕੇ ਸਾਰੀ ਦੀ ਸਾਰੀ ਇਹਦੀ ਦੇਹੀ ਭ੍ਰਿਸ਼ਟ ਸੀ, ਦੋਸ਼ੀ ਸੀ। ਇਸ ਕਰਕੇ ਉਹ ਬਘਿਆੜ ਨੇ ਇਹਨੂੰ ਖਾਣਾ ਚੰਗਾ ਨਾ ਸਮਝਿਆ। ਉਹ ਸਮਝਦਾ ਸੀ ਬਘਿਆੜ ਕਿ ਜੇ ਮੈਂ ਇਹਨੂੰ ਖਾ ਲਵਾਂਗਾ ਮੇਰੀ ਦੇਹੀ ਦੇ ਵਿੱਚ ਵੀ ਇਹ ਸਾਰੇ ਦੋਸ਼ ਆ ਜਾਣਗੇ। ਸੋ ਗੁਰਮੁਖ ਪਿਆਰਿਓ, ਇਹ ਜਿਹੜੀ ਹੱਥਾਂ ਦੇ ਨਾਲ ਸੇਵਾ ਕਰਨ ਵਾਸਤੇ ਸਾਨੂੰ ਦੇਹੀ ਮਿਲੀ ਹੈ, ਇਹਦਾ ਆਪਾਂ ਲਾਹਾ ਲਈਏ, ਗੁਰੂ ਦੀ ਖੁਸ਼ੀ ਪ੍ਰਾਪਤ ਕਰੀਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਮਨ ਇੱਛੇ ਫਲ ਬਖਸ਼ਦੇ ਹਨ। ਹੱਥਾਂ ਨਾਲ ਵੀ ਸਾਨੂੰ ਸੇਵਾ ਕਰਨੀ ਚਾਹੀਦੀ ਹੈ, ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ, ਹੱਥਾਂ ਨਾਲ ਪੁੰਨਦਾਨ ਕਰਨਾ ਚਾਹੀਦਾ ਹੈ, ਸਾਧ ਸੰਗਤ ਦੀ ਸੇਵਾ ਕਰਨੀ ਚਾਹੀਦੀ ਹੈ, ਗੁਰੂ ਨੂੰ ਨਮਸਕਾਰ ਕਰਨੀ ਚਾਹੀਦੀ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਤੇ ਮਿਹਰ ਕਰਨ, ਸਾਡਾ ਸਰੀਰ ਵੀ ਗੁਰੂ ਦੇ ਲੇਖੇ ਲੱਗੇ, ਸੇਵਾ ਵਿੱਚ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।